ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਰਸਿਮਰਨ ਸਿੰਘ ਲੈ ਕੇ ਹਾਜ਼ਰ ਹਾਂ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਇਸ ਹਫਤੇ ਦੀਆਂ ਕੁਝ ਖਾਸ ਸਰਗਰਮੀਆਂ, ਗੂੰਜਾਂ ਸਿੱਖ ਵਿਰਸੇ ਦੀਆਂ। ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਦਸਤਾਰ ਸਜਾਓ ਮੁਕਾਬਲਾ ਕਰਵਾਇਆ ਗਿਆ। ਇਹ ਸਮਾਗਮ ਗੁਰਦੁਆਰਾ ਬੰਗਲਾ ਸਾਹਿਬ ਦੀ ਸਰੋਵਰ ਪਰਿਕਰਮਾ ਵਿਖੇ ਕਰਵਾਇਆ ਗਿਆ, ਜਿੱਥੇ ਵੱਡੀ ਗਿਣਤੀ ਵਿੱਚ ਬੱਚਿਆਂ ਨੇ ਮੁਕਾਬਲੇ ਵਿੱਚ ਹਿੱਸਾ ਲਿਆ। ਉੱਥੇ ਹੀ ਦਿੱਲੀ ਕਮੇਟੀ ਪ੍ਰਧਾਨ ਅਤੇ ਜਨਰਲ ਸਕੱਤਰ ਵੀ ਹਾਜ਼ਰ ਰਹੇ।
ਸਮਾਂ ਪੂਰਾ ਦਸ ਮਿੰਟ ਲਓ ਕਿ ਜਿੰਨੀ ਸਜਾ ਕੇ, ਜਿੰਨੀ ਸੋਹਣੀ ਤੁਸੀਂ ਕੋਸ਼ਿਸ਼ ਕਰਕੇ ਬੰਨ੍ਹ ਸਕਦੇ ਹੋ ਸਬਰ ਨਾਲ ਦਸ ਮਿੰਟ ਦੇ ਵਿੱਚ, ਉਨੀ ਸੋਹਣੀ ਬੰਨ੍ਹ ਕੇ ਦਿਖਾਓ।
ਅੱਠ, ਸੱਤ।
ਟੋਪੀ ਨਹੀਂ ਹੈ ਜਾਂ ਨਾ ਇਹਨੂੰ ਟੋਪੀ ਦੀ ਤਰ੍ਹਾਂ ਵਰਤਿਆ ਜਾ ਸਕਦਾ ਹੈ। ਪ੍ਰੈਕਟਿਸ ਦੀ ਨਿਸ਼ਾਨੀ ਹੈ ਕਿ ਨਿਤ ਹੀ ਉਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਅੱਜ ਖੁਸ਼ੀ ਦਾ ਦਿਨ ਔਰ ਇੱਕ ਤਸੱਲੀ ਭਰਾ ਦਿਨ ਹੈ ਕਿ ਅੱਜ ਜਿਸ ਤਰੀਕੇ ਦੇ ਨਾਲ ਇਸ ਪ੍ਰਤੀਯੋਗਿਤਾ ਦੇ ਵਿੱਚ, ਦਸਤਾਰ ਮੁਕਾਬਲੇ ਦੇ ਵਿੱਚ ਜਿੱਥੇ ਸਾਡੇ ਬੱਚੇ ਪਾਰਟਿਸਿਪੇਟ ਕਰ ਰਹੇ ਆ, ਉੱਥੇ ਉਹਨਾਂ ਦੇ ਪਰਿਵਾਰ ਦੇ ਜੀ ਵੀ, ਉਹਨਾਂ ਦੀ ਮਾਤਾ ਜੀ, ਉਹਨਾਂ ਦੇ ਪਿਤਾ ਜੀ ਇੱਥੇ ਨਾਲ ਉਹਨਾਂ ਦੇ ਹਾਜ਼ਰੀਆਂ ਭਰ ਰਹੇ। ਮੇਰੇ ਤੋਂ ਪਹਿਲਾਂ ਹੁਣੇ ਸਰਦਾਰ ਜਗਦੀਪ ਸਿੰਘ ਕਾਹਲੋਂ ਉਹਨਾਂ ਨੇ ਤੁਹਾਡੇ ਨਾਲ ਬਹੁਤ ਹੀ ਵਿਸਤਾਰ ਦੇ ਵਿੱਚ ਇਸ ਪਗੜੀ ਦੀ ਅਹਿਮੀਅਤ ਦੀ ਗੱਲ ਕੀਤੀ ਹੈ ਔਰ ਇਹ ਪੱਗ ਜਿਹੜੀ ਸਾਨੂੰ ਕਿਸ ਤਰੀਕੇ ਦੇ ਨਾਲ ਮਿਲੀ, ਕਿੰਨੇ ਜਦੋਜਹਿਦ ਦੇ ਨਾਲ ਮਿਲੀ, ਇਹਦੇ ਬਾਰੇ ਵੀ ਕਰਮਸਰ ਸਾਹਿਬ ਨੇ ਤੁਹਾਨੂੰ ਦੱਸਿਆ ਕਿ ਇਹ ਕੋਈ ਸੌਖੀ ਦਾਤ ਨਹੀਂ ਹੈ ਜੋ ਸਾਨੂੰ ਮਿਲੀ ਹੈ। ਇਹਦੇ ਪਿੱਛੇ ਕੌਮ ਨੇ ਬੜੀ ਵੱਡੀਆਂ ਘਾਲਣਾ ਘੱਲੀਆਂ, ਕੌਮ ਨੇ ਬਹੁਤ ਵੱਡੀਆਂ ਸ਼ਹਾਦਤਾਂ ਦਿੱਤੀਆਂ, ਕੌਮ ਨੇ ਬਹੁਤ ਵੱਡੀਆਂ ਲੜਾਈਆਂ ਲੜੀਆਂ ਔਰ ਅੱਜ ਜੇ ਦਸਤਾਰ ਸਾਡੇ ਸਿਰਾਂ ਦੇ ਉੱਤੇ ਹੈ ਤੇ ਸਾਡਾ ਵੀ ਇਹ ਫਰਜ਼ ਬਣਦਾ ਹੈ ਕਿ ਇਸ ਦਸਤਾਰ ਨੂੰ, ਇਸ ਪੱਗ ਨੂੰ ਕਦੀ ਦਾਗ ਨਾ ਲੱਗਣ ਦਈਏ।
ਕਿਉਂਕਿ ਇਹ ਜਿਹੜੀ ਦਸਤਾਰ ਹੈ, ਇਹ ਤੁਹਾਡੇ ਸਿਰਾਂ ਦੇ ਉੱਤੇ ਜਿੱਥੇ ਤੁਹਾਡਾ ਆਪਣਾ, ਤੁਹਾਡੇ ਮਾਪਿਓ ਦਾ, ਤੁਹਾਡੀਆਂ ਪੁਸ਼ਤਾਂ ਦਾ ਜਿਹੜਾ ਕਿਰਦਾਰ ਵੀ ਦੱਸਦੀ ਹੈ ਕਿ ਤੁਹਾਡਾ ਕਿਰਦਾਰ ਤੁਹਾਡੇ ਵੱਡੇ ਵਡੇਰਿਆਂ ਦਾ ਕਿਸ ਤਰ੍ਹਾਂ ਸੀ ਕਿ ਜਿਨ੍ਹਾਂ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਵੱਲੋਂ ਬਖਸ਼ੀ ਇਸ ਦਾਤ ਨੂੰ ਸਾਂਭ ਕੇ ਰੱਖਿਆ। ਜੇ ਪੀੜ੍ਹੀ ਦਰ ਪੀੜ੍ਹੀ ਅੱਜ ਗੁਰੂ ਗੋਬਿੰਦ ਸਿੰਘ ਸਾਹਿਬ ਤੋਂ ਬਾਅਦ, ਸਾਹਿਬਜ਼ਾਦਿਆਂ ਦੀ ਸ਼ਹਾਦਤਾਂ ਤੋਂ ਬਾਅਦ ਅਗਰ ਇਹ ਦਸਤਾਰ ਤੁਹਾਡੇ ਘਰ ਦੇ ਵਿੱਚ ਹੈਗੀ ਹੈ, ਤੇ ਇਹ ਸਿਰਫ ਐਸੀ ਕਾਰਨ ਹੈ ਕਿ ਤੁਹਾਡੇ ਦਾਦੇ ਪੜਦਾਦੇ ਔਰ ਉਹਨਾਂ ਦੇ ਵੀ ਵੱਡੇ ਵਡੇਰਿਆਂ ਨੇ ਇਸ ਪੱਗ ਨੂੰ ਸੰਭਾਲ ਕੇ ਰੱਖਿਆ ਔਰ ਇਹ ਦਾਤ ਤੁਹਾਡੇ ਘਰਾਂ ਤੱਕ ਪਹੁੰਚੀ ਹੈ। ਇਹ ਪੱਗ ਜਿਹੜੀ ਹੈ, ਅੱਜ ਲੋਕਾਂ ਦੇ ਵਿੱਚ ਬੜੀ ਇਹਦੀ ਅਹਿਮੀਅਤ ਘਟਦੀ ਜਿੱਥੇ ਜਾਂਦੀ ਹੈ, ਮਗਰ ਜਿਹੜੇ ਲੋਕਾਂ ਨੇ ਇਹਨੂੰ ਬਚਾ ਕੇ ਰੱਖਿਆ ਆਪਣੇ ਪਰਿਵਾਰਾਂ ਦੇ ਵਿੱਚ, ਉਹਨਾਂ ਬੱਚਿਆਂ ਨੂੰ ਜ਼ਰੂਰ ਤੁਸੀਂ ਦੱਸੋ ਕਿ ਇਸ ਪੱਗ ਦੇ ਕਾਰਨ ਕਈ ਲੋਕਾਂ ਦੇ ਜਿਹੜੇ ਸਫ਼ਰ ਹੁੰਦੇ ਸੀ ਪੁਰਾਣੇ ਸਮੇਂ ਦੇ ਵਿੱਚ, ਜਦ ਪਿੰਡਾਂ ਤੋਂ ਇੱਕ ਪਿੰਡ ਤੋਂ ਦੂਜੇ ਪਿੰਡ ਜਾਣਾ ਹੁੰਦਾ ਸੀ, ਹਨੇਰੇ ਵਕਤ ਜਦ ਕੋਈ ਜਵਾਨ ਬੱਚਿਆਂ ਨੂੰ, ਬੀਬੀਆਂ ਨੂੰ ਘਰੋਂ ਨਹੀਂ ਕੱਢਦਾ ਸੀ, ਤੇ ਉੱਥੇ ਇਹ ਦੱਸਿਆ ਜਾਂਦਾ ਸੀ ਕਿ ਜਦ ਕਿਸੇ ਬੱਸ ਦੇ ਵਿੱਚ ਅਗਰ ਇੱਕ ਵੀ ਇਕੱਲਾ ਸਰਦਾਰ ਬੈਠਾ ਹੈ, ਉਹ ਪੱਗ ਵਾਲਾ ਬੈਠਾ ਹੈ, ਤੇ ਉਹ ਪਗੜੀ, ਉਹ ਗੱਡੀ ਹੈ, ਉਹ ਬੱਸ ਹੈ, ਉਹ ਮਹਿਫੂਜ਼ ਹੈ। ਉਹ ਟ੍ਰੇਨ ਦਾ ਡਿੱਬਾ ਮਹਿਫੂਜ਼ ਹੈ, ਉਹ ਹਵਾਈ ਜਹਾਜ਼ ਮਹਿਫੂਜ਼ ਹੈ ਜਿੱਥੇ ਇੱਕ ਵੀ ਪੱਗ ਵਾਲਾ ਬੈਠਾ ਹੈ। ਇਹ ਪੱਗ ਦੀ ਦਾਤ ਸਾਨੂੰ ਮਿਲੀ ਹੈ। ਜੇ ਕਿਸੇ ਸਮੇਂ ਦੇ ਵਿੱਚ ਇਹੋ ਜਿਹੀਆਂ ਘਟਨਾਵਾਂ ਵੀ ਸੁਣਨ ਵਿੱਚ ਮਿਲੀਆਂ ਇਤਿਹਾਸ ਦੇ ਵਿੱਚ ਕਿ ਜਦ ਕਿਸੇ ਇੱਕ ਸਰਦਾਰ ਨੇ, ਇੱਕ ਪੱਗ ਵਾਲੇ ਨੇ ਜਾ ਕੇ ਕੋਰਟ ਦੇ ਵਿੱਚ ਗਵਾਹੀ ਦੇਤੀ ਔਰ ਉਹ ਸਾਰੀਆਂ ਗਵਾਹੀਆਂ ਦੂਜੇ ਪਾਸੇ ਦੀਆਂ ਰੱਦ ਕੀਤੀਆਂ ਜਾਂਦੀਆਂ ਸੀ, ਮਗਰ ਇੱਕ ਸਿੱਖ ਦੀ ਜਿਹੜੀ ਗਵਾਹੀ ਸੀ ਉਹਨੂੰ ਸਭ ਤੋਂ ਵੱਡੀ ਅਹਿਮੀਅਤ ਦਿੱਤੀ ਜਾਂਦੀ ਸੀ। ਇਹ ਕਿਰਦਾਰ ਸੀ ਸਿੱਖੀ ਦਾ ਔਰ ਇਹ ਕਿਰਦਾਰ ਜਿਹੜਾ ਅੱਜ ਤੁਹਾਡੇ ਘਰ ਤੱਕ ਪਹੁੰਚਿਆ, ਮੈਂ ਜਿੱਥੋਂ ਗੱਲ ਸ਼ੁਰੂ ਕੀਤੀ ਹੈ, ਤੁਹਾਡੇ ਵੱਡੇ ਵਡੇਰਿਆਂ ਦੀ ਦੇਣ ਹੈ ਔਰ ਇਹਨੂੰ ਅੱਜ ਸਾਂਭ ਕੇ ਰੱਖਣਾ ਤੁਹਾਡੇ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਹੈ। ਕਮੇਟੀਆਂ ਆਉਂਦੀਆਂ, ਕਮੇਟੀਆਂ ਆਪਣੇ ਫਰਜ਼ ਪੂਰੇ ਕਰਦੀਆਂ, ਕਮੇਟੀਆਂ ਹੱਲਾਸ਼ੇਰੀਆਂ ਵੀ ਦਿੰਦੀਆਂ ਰਹਿੰਦੀਆਂ ਨੇ ਬੱਚਿਆਂ ਨੂੰ ਕਿ ਅਸੀਂ ਪ੍ਰੇਰਿਤ ਹੋਈਏ, ਗੁਰਬਾਣੀ ਨਾਲ ਜੁੜੀਏ, ਮਗਰ ਅਸਲੀ ਜਿਹੜਾ ਫਰਜ਼ ਬਣਦਾ ਉਹ ਮਾਂ ਪਿਓ ਦਾ ਬਣਦਾ। ਉਹ ਮਾਂ ਜਿਹਦੇ ਬਾਰੇ ਕਿਹਾ ਜਾਂਦਾ ਕਿ ਆਪਣੇ ਬੱਚਿਆਂ ਦੇ ਵਿੱਚ ਦੋ ਚੀਜ਼ਾਂ ਭਰ ਦਵੇ, ਜੇ ਸਿਰ ਦੇ ਉੱਤੇ ਜੂੜਾ ਤੇ ਮੂੰਹ ਦੇ ਵਿੱਚ ਊੜਾ, ਯਾਨੀ ਕਿ ਪੰਜਾਬੀ ਭਾਸ਼ਾ ਅਗਰ ਆਪਣੇ ਬੱਚਿਆਂ ਦੇ ਵਿੱਚ ਭਰ ਦਵੇ ਤੇ ਮੈਂ ਸਮਝਦਾ ਕਿ ਸਿੱਖੀ ਉਸ ਘਰੋਂ ਨੇਸਤੋ ਨਾਬੂਦ ਨਹੀਂ ਹੋ ਸਕਦੀ। ਉਸ ਘਰ ਦੇ ਵਿੱਚ ਸਿੱਖੀ ਪ੍ਰਫੁੱਲਿਤ ਰਹੇਗੀ ਜੇ ਸਾਡੇ ਬੱਚੇ ਆਪਣੇ ਮੂੰਹ ਦੇ ਵਿੱਚ ਊੜਾ ਔਰ ਆਪਣੇ ਸਿਰ ਦੇ ਉੱਤੇ ਜੂੜਾ ਸਾਂਭ ਕੇ ਰੱਖਣ। ਅੱਜ।
ਕੋਈ ਵੀ ਆਏ, ਪੂਰਾ ਜ਼ੋਰ ਲਾ ਕੇ ਉਹਦੀ ਸੇਵਾ ਕਰੋ।
ਅੱਜ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ, ਧਰਮ ਪ੍ਰਚਾਰ ਕਮੇਟੀ ਵੱਲੋਂ ਦਸਤਾਰ ਕੰਪੀਟੀਸ਼ਨ ਕਰਾਇਆ ਜਾ ਰਿਹਾ ਦਿੱਲੀ ਤੇ ਐਨਸੀਆਰ ਦੇ ਬੱਚਿਆਂ ਵਾਸਤੇ।
ਜਿਹੜਾ ਵੀ ਘਰ ਆਏ, ਉਹਦੀ ਸਮਰੱਥਾ ਅਨੁਸਾਰ ਸੇਵਾ ਜ਼ਰੂਰ ਕਰਨਾ।
ਇਹ ਦ- ਉਹ ਦਸਤਾਰ ਹੈ ਜੋ ਸਾਨੂੰ ਵਿਰਾਸਤ ਦੇ ਵਿੱਚ ਮਿਲੀ ਹੈ ਔਰ ਅੱਗੇ ਬੱਚੇ ਨੂੰ ਵਿਰਾਸਤ, ਬੱਚਿਆਂ ਨੂੰ ਵਿਰਾਸਤ ਵਜੋਂ ਅਸੀਂ ਦੇਣੀ ਹੈ।
ਪਹਿਲੀ ਰਹਿਮਤ ਹੀ ਗੁਰੂ ਨਾਨਕ ਸਾਹਿਬ ਨੇ ਭਾਈ ਮਰਦਾਨੇ ਨੂੰ ਕੇਸਾਂ ਦੀ ਦਿੱਤੀ ਸੀ।
ਤੇ ਬੱਚਿਆਂ ਨੂੰ ਇਸ ਚੀਜ਼ ਦੀ ਅਹਿਮੀਅਤ ਦੱਸੀ ਜਾ ਰਹੀ ਹੈ ਕਿ ਦਸਤਾਰ ਸਾਨੂੰ ਕਿਸ ਤਰ੍ਹਾਂ ਮਿਲੀਆਂ ਨੇ, ਕੋਈ ਐਵੇਂ ਫ੍ਰੀ 'ਚ ਨਹੀਂ ਮਿਲ ਗਈਆਂ ਸਰਦਾਰੀਆਂ।
ਸੋ ਆਪ ਬਹੁਤ ਪਿਆਰ ਦੇ ਵਿੱਚ ਬੈਠੇ ਹੋ। ਹੁਣ ਅਗਲੇ ਗਰੁੱਪ ਦੀ ਤਿਆਰੀ ਕਰੀਏ ਜੀ।
ਇਹ ਦਿਲਾਈ ਕੌਮ ਕੋ ਸਰਬਾਜ਼ੀਆਂ ਸੇ ਸਰਦਾਰੀ, ਜੋ ਸਾਨੂੰ ਗੁਰੂ ਪਾਤਸ਼ਾਹ ਨੇ ਸਰਦਾਰ ਬਣਾਇਆ ਸੀਗਾ, ਕਿੰਨੀਆਂ ਸਿਰਾਂ ਦੀਆਂ ਬਾਜ਼ੀਆਂ ਲੱਗੀਆਂ, ਕਿੰਨੀਆਂ ਸ਼ਹਾਦਤਾਂ ਦੇ ਕੇ ਕਿਤੇ ਸਾਨੂੰ ਜਾ ਕੇ ਸ- ਦਸਤਾਰਾਂ ਬਖਸ਼ੀਆਂ ਨੇ।
ਜਿਹੜੇ ਸੀਨੀਅਰ ਬੱਚੇ ਬੈਠੇ ਨੇ ਜੀ ਸੋਲਾਂ ਤੋਂ ਇੱਕੀ ਸਾਲ ਤੱਕ, ਇਹ ਖੜੇ ਹੋ ਕੇ ਲਾਈਨ ਬਣਾ ਲੈਣ।
ਇਹ ਦਸਤਾਰ ਇੱਕ ਇੱਕ ਲਾਖ ਹੈ, ਇੱਕ ਸਾਡੀ ਸਾਡਾ ਗੁਰੂਰ ਹੈ, ਸਾਡਾ ਮਾਣ ਹੈ, ਸਾਡੀ ਸ਼ਾਨ ਹੈ ਦਸਤਾਰ।
ਈਕੋ ਘਟਾਇਓ।
ਉਸ ਨੂੰ ਕਿਸ ਤਰ੍ਹਾਂ ਬੰਨ, ਕੇਵਲ ਬੰਨ੍ਹ ਹੀ ਨਹੀਂ ਲੈਣੀ, ਬੰਨ੍ਹ ਕੇ ਉਸ ਦਰਿਆ ਦਸਤਾਰ ਦੀ ਮਰਿਆਦਾ ਨੂੰ ਕਾਇਮ ਰੱਖਣਾ ਹੈ।
ਜਿਨ੍ਹਾਂ ਨੇ ਅਜੇ ਤੱਕ ਲੰਗਰ ਨਹੀਂ ਛਕਿਆ, ਉਹ ਲੰਗਰ ਛਕ ਲੈਣ।
ਦਸਤਾਰ ਪੰਜਾਬ ਦੇ ਵਿੱਚ ਕਿਹਾ ਜਾਂਦਾ ਸੀਗਾ ਕਿ ਪੱਗ ਨੂੰ ਦਾਗ ਨਾ ਲੱਗੇ, ਪ- ਪੱਗ ਲਹਿ ਜਾਏ ਤੇ ਕਤਲ ਹੋ ਜਾਂਦੇ ਸੀ, ਮਰਡਰ ਹੋ ਜਾਂਦੇ ਸੀ ਕੇਵਲ ਕ- ਦਸਤਾਰ ਕਰਕੇ।
ਆ ਖੱਬੇ ਪਾਸੇ ਨਾਲ ਲੰਗਰ ਚੱਲ ਰਿਹਾ, ਗੁਰੂ ਕਾ ਲੰਗਰ ਛਕ ਲੈਣ। ਤੇ ਜਿਨ੍ਹਾਂ ਨੇ ਦਸਤਾਰਾਂ ਤੇ ਦੁਮਾਲੇ ਸਜਾ ਲਏ ਨੇ, ਪਿੱਛੇ ਮੱਗ ਤਿਆਰ ਹੋ ਰਹੇ ਨੇ, ਫੋਟੋਆਂ ਖਿਚਾ ਕੇ ਆਪਣੇ ਆਪਣੀ ਫੋਟੋ ਮੱਗ ਦੇ ਉੱਤੇ ਛਪਵਾ ਕੇ ਤੁਸੀਂ ਕੰਪਲੀਮੈਂਟਰੀ ਇੱਥੋਂ ਪ੍ਰਾਈਜ਼ ਮਿਲ ਰਿਹਾ ਪ੍ਰਾਈਜ਼ ਸਮਝ ਲਓ।
ਅੱਜ ਵੀ ਸਿੱਖ ਦੀ ਦਸਤਾਰ ਨੂੰ ਜੇ ਹੱਥ ਪੈ ਜੇ ਤੇ ਸਭ ਤੋਂ ਵੱਡੀ ਇਨਸਲਟ ਮੰਨਦੇ ਨੇ ਸਿੱਖ। ਤੇ ਦਸਤਾਰ ਬਹੁਤ ਵੱਡੀ ਇੱਕ ਸ਼ਾਨ ਹੈ ਸਿੱਖਾਂ ਦੀ। ਬੱਚਿਆਂ ਨੂੰ ਇਹ ਸਮਝਾਉਣਾ ਜ਼ਰੂਰੀ ਹੈ। ਅਗਰ ਆਪਾਂ ਬਚਪਨ ਦੇ ਵਿੱਚ ਬੱਚਿਆਂ ਨੂੰ ਦਸਤਾਰ ਬੰਨ੍ਹਣ ਦਾ ਸ਼ੌਂਕ ਪੈਦਾ ਕਰਾਂਗੇ ਤਾਂ ਬੱਚੇ ਫਿਰ ਉਹਦੀ ਹੌਲੀ ਹੌਲੀ ਅਹਿਮੀਅਤ ਨੂੰ ਸਮਝਣਗੇ ਤੇ ਦਸਤਾਰ ਦੀ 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 ਸ਼ਾਨ ਨੂੰ ਵੀ ਬਰਕਰਾਰ ਰੱਖਣਗੇ।
ਤੁਸੀਂ ਆਇਓ ਤੇ ਆਪਣੇ ਆਪਣੀ ਤਸਵੀਰ ਦਸਤਾਰ ਵਾਲੀ ਉਹ ਮੱਗ ਤੇ ਛਪਵਾ ਕੇ ਜ਼ਰੂਰ ਲੈ ਕੇ ਜਾਓ। ਪਿੱਛੇ ਤੁਹਾਡੀਆਂ ਤਸਵੀਰਾਂ ਖਿੱਚ ਕੇ ਮੱਗ ਤੇ ਪ੍ਰਿੰਟ ਕਰਕੇ ਦੇ ਰਹੇ ਨੇ।
ਤੇ ਮੈਨੂੰ ਅੱਜ ਇਸ ਗੱਲ ਦੀ ਜ਼ਿਆਦਾ ਖੁਸ਼ੀ ਹੋਈ ਹੈ ਕਿ ਜਿਹੜੇ ਬੱਚੇ ਆਪ ਮੁਹਾਰੇ ਚੱਲ ਕੇ, ਜਿਨ੍ਹਾਂ ਨੂੰ ਦਸਤਾਰ ਬੰਨ੍ਹਣੀ ਨਹੀਂ ਆਉਂਦੀ, ਪਰ ਬੜੇ ਸ਼ੌਂਕ ਦੇ ਨਾਲ ਉਹ ਸ਼ੀਸ਼ੇ ਮੂਹਰੇ ਖੜ੍ਹ ਕੇ ਦਸਤਾਰ ਬੰਨ੍ਹ ਰਹੇ ਸੀ, ਉਹਨਾਂ ਨੂੰ ਵੇਖ ਕੇ ਬੜੀ ਖੁਸ਼ੀ ਹੋ ਰਹੀ ਹੈ ਕਿ ਜਿਹੜੇ ਇਹਨਾਂ ਦੇ ਵਿੱਚ ਅੱਜ ਦਸਤਾਰ ਨੂੰ ਸਜਾਉਣ ਦਾ ਚਾਅ ਪੈਦਾ ਹੋਇਆ ਤੇ ਅੱਗੇ ਜਾ ਕੇ ਸਿੱਖਣਗੇ ਵੀ ਤੇ ਵੱਡੇ ਹੋ ਕੇ ਸੋਹਣੀ ਦਸਤਾਰ ਵੀ ਬੰਨ੍ਹਣਗੇ।
ਸਰਦਾਰ ਗਗਨਦੀਪ ਸਿੰਘ ਜੀ ਇਹ ਸੇਵਾ ਨਿਭਾ ਰਹੇ ਨੇ ਉੱਥੇ। ਆਪ ਸਭ ਨੂੰ ਬੇਨਤੀ ਹੈ, ਉੱਥੇ ਜ਼ਰੂਰ ਜਾਓ। ਆਓ ਜੀ ਸੀਨੀਅਰ ਗਰੁੱਪ, ਸੀਨੀਅਰ ਗਰੁੱਪ ਜਿਨ੍ਹਾਂ ਨੇ ਰਜਿਸਟ੍ਰੇਸ਼ਨ ਕਰਾ ਲਈ ਹੈ,
ਮੈਂ ਸਾਰਿਆਂ ਦਿੱਲੀ ਦੀਆਂ ਸਿੱਖਾਂ ਨੂੰ ਵਧਾਈ ਵੀ ਦਿੰਦਾ ਔਰ ਮੈਂ ਇਹ ਬੇਨਤੀ ਕਰਦਾ ਕਿ ਅੱਗੇ ਤੋਂ ਜਦੋਂ ਵੀ ਇਹੋ ਜਿਹੇ ਪ੍ਰੋਗਰਾਮ ਹੁੰਦੇ ਨੇ ਤੇ ਵੱਧ ਚੜ੍ਹ ਕੇ ਇਹ 'ਚ ਹਿੱਸਾ ਭਰਿਆ ਕਰੋ।
ਬਿਆਲੀ ਨੰਬਰ ਤੋਂ ਲੈ ਕੇ ਤਰਤਾਲੀ, ਚੁਤਾਲੀ, ਪੰਤਾਲੀ, ਛਿਆਲੀ,
ਅੱਜ ਵੀ ਲਗਭਗ ਸਾਢੇ ਚਾਰ ਸੌ ਬੱਚਿਆਂ ਨੇ ਇਹਦੇ ਵਿੱਚ ਹੁਣ ਤੱਕ ਪਾਰਟੀਸਪੇਟ ਕੀਤਾ।
ਸੰਤਾਲੀ, ਅੜਤਾਲੀ, ਜਿੰਨੇ ਬੱਚਿਆਂ ਨੇ ਰਜਿਸਟ੍ਰੇਸ਼ਨ ਕਰਾ ਲਈ ਹੈ, ਉਹ ਹੁਣ ਆ ਜਾਣ, ਕੰਪੀਟੀਸ਼ਨ ਸ਼ੁਰੂ ਹੋਣ ਲੱਗਿਆ।
ਹਾਲੇ ਦੋ ਘੰਟੇ ਪ੍ਰੋਗਰਾਮ ਹੋਰ ਚੱਲਣਾ ਹੈ ਤੇ ਅਸੀਂ ਉਮੀਦ ਕਰ ਰਹੇ ਹਾਂ ਕਿ ਹੋਰ ਬੱਚੇ ਆ ਕੇ ਇਹਦੇ ਵਿੱਚ ਪਾਰਟੀਸਪੇਟ ਕਰਨਗੇ। ਮੈਂ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪ੍ਰਧਾਨ ਹਰਮੀਤ ਸਿੰਘ ਜੀ ਕਾਲਕਾ, ਜਨਰਲ ਸਕੱਤਰ ਜਗਦੀਪ ਸਿੰਘ ਜੀ ਕਾਹਲੋਂ ਔਰ ਸਾਡੀ ਧਰਮ ਪ੍ਰਚਾਰ ਕਮੇਟੀ ਵੱਲੋਂ ਸਾਰੀਆਂ ਦਿੱਲੀ ਦੀਆਂ ਸੰਗਤਾਂ ਨੂੰ ਅੱਜ ਇਸ ਦਸਤਾਰ ਦਿਵਸ ਤੇ ਵਧਾਈ ਦਿੰਦਾ।
ਸੋਲਾਂ ਤੋਂ ਲੈ ਕੇ ਇੱਕੀ ਸਾਲ ਤੱਕ ਦੇ ਜਿੰਨੇ ਸਿੰਘ ਨੇ, ਦਸਤਾਰ ਪਗੜੀ ਕੰਪੀਟੀਸ਼ਨ ਸ਼ੁਰੂ ਹੋਣ ਲੱਗਾ ਹੈ। ਬਤਾਲੀ Things, it's a commitment towards Guru Gobind Singh Ji.
ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਬੇਟਾ ਮਨਰਾਜ ਸਿੰਘ ਪਹਿਲੀ ਵਾਰ ਪਗੜੀ ਪਗੜੀ ਬੰਨ੍ਹਣ ਆਇਆ ਇੱਥੇ, ਪੱਗ ਬੰਨ੍ਹਣ ਆਇਆ।
ਇਹ ਇੱਕ ਸ਼ੁਰੂਆਤ ਹੈ ਕਿ ਅਸੀਂ ਆਪਣੇ ਬੱਚਿਆਂ ਨੂੰ ਦਸਤਾਰ ਨਾਲ ਜੋੜ ਸਕੀਏ।
ਬਹੁਤ ਅੱਛੀ ਪੱਗ ਬੰਨ੍ਹਦਾ, ਤਰ੍ਹਾਂ ਤਰ੍ਹਾਂ ਦੀ ਪੱਗ ਬੰਨ੍ਹ ਲੈਂਦਾ ਹੈ। ਔਰ ਇੱਥੇ ਬੱਚਿਆਂ ਨੂੰ ਇਹ ਪਤਾ ਚੱਲਿਆ ਕਿ ਘੱਟ ਸਮੇਂ 'ਚ ਵੀ ਫਟਾਫਟ ਆਪਣੀ ਸਪੀਡ ਕੈਸੇ ਬੰਨ੍ਹਣੀ ਹੈ।
ਦਸਤਾਰ ਇੱਕ ਕਮਿਟਮੈਂਟ ਹੈ ਇੱਕ ਸਿੱਖ ਦੀ ਆਪਣੇ ਡਿਸਿਪਲਿਨ ਦੇ ਨਾਲ, ਆਪਣੇ ਪ੍ਰਿੰਸੀਪਲਸ ਦੇ ਨਾਲ।
ਅਤੇ ਬੱਚੇ ਇਹ ਬਹੁਤ ਸਿੱਖੀ ਵਾਸਤੇ ਬੱਚੇ ਇਹਦੇ ਵਿੱਚ ਅਗਰਸਰ ਹੋਣਗੇ ਕੰਪੀਟੀਸ਼ਨ ਵਾਸਤੇ ਔਰ ਆਪਣੀ ਸਿੱਖੀ ਸੰਭਾਲਣਗੇ ਔਰ ਬੱਚਿਆਂ ਨੂੰ ਬਹੁਤ ਸ਼ਿਕਸ਼ਾ ਮਿਲੇਗੀ ਇਹਦੇ ਤੋਂ।
ਇਹ ਦਸਤਾਰ ਬੰਨਣੀ ਸਾਨੂੰ ਨਿੱਤ ਦੇ ਨੇਮ ਦੇ ਵਿੱਚ ਸਤਿਗੁਰਾਂ ਨੇ ਦਿੱਤੀ।
ਤੇ ਹੁਣ ਵੇਲਾ ਹੋ ਗਿਆ ਹੈ ਇੱਕ ਬ੍ਰੇਕ ਦਾ, ਜਲਦ ਹਾਜ਼ਰ ਹੁੰਨੇ ਹਾਂ ਛੋਟੀ ਜਿਹੀ ਬ੍ਰੇਕ ਤੋਂ ਬਾਅਦ। ਸਿੱਖ ਧਰਮ ਬਾਰੇ ਜਾਣਨ ਲਈ ਬੈਲਜੀਅਮ ਦੀ ਇੱਕ ਯੂਨੀਵਰਸਿਟੀ ਤੋਂ ਬੱਚਿਆਂ ਦਾ ਇੱਕ ਵਫਦ ਭਾਰਤ ਪਹੁੰਚਿਆ। ਦਿੱਲੀ ਕਮੇਟੀ ਦੇ ਦਫ਼ਤਰ ਪਹੁੰਚੇ ਬੱਚੇ ਸਿੱਖ ਧਰਮ ਅਤੇ ਇਤਿਹਾਸ ਬਾਰੇ ਜਾਣਨਾ ਚਾਹੁੰਦੇ ਹਨ, ਜਿੱਥੇ ਦਿੱਲੀ ਕਮੇਟੀ ਵੱਲੋਂ ਇਹਨਾਂ ਬੱਚਿਆਂ ਅਤੇ ਪ੍ਰੋਫੈਸਰ ਦਾ ਵਿਸ਼ੇਸ਼ ਤੌਰ ਤੇ ਸਨਮਾਨ ਕੀਤਾ, ਉੱਥੇ ਹੀ ਦਿੱਲੀ ਕਮੇਟੀ ਵੱਲੋਂ ਇਹਨਾਂ ਬੱਚਿਆਂ ਨੂੰ ਸਿੱਖ ਇਤਿਹਾਸ ਬਾਰੇ ਵੀ ਜਾਣੂ ਕਰਵਾਇਆ ਜਾਏਗਾ।
ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਅਸੀਂ ਹਮੇਸ਼ਾ ਹੀ ਹਰ ਸਟੇਜ ਦੇ ਉੱਤੇ ਇਹ ਗੱਲ ਕੀਤੀ ਹੈ ਕਿ ਸਾਡਾ ਵਿਰਸਾ ਇੰਨਾ ਵਿਸ਼ਾਲ ਹੈ, ਸਾਡਾ ਧਰਮ ਮਾਨਵਤਾ ਦੀ, ਮਨੁੱਖਤਾ ਦੀ ਗੱਲ ਕਰਦਾ ਹੈ, ਸਰਬ ਸਾਂਝੀਵਾਲਤਾ ਦੀ ਗੱਲ ਕਰਦਾ ਹੈ ਅਤੇ ਸਾਡਾ ਇਤਿਹਾਸ ਜਿਹੜਾ ਸ਼ਹਾਦਤਾਂ ਭਰਿਆ ਹੈ। ਇਹ ਸਾਰੀਆਂ ਚੀਜ਼ਾਂ ਦੁਨੀਆ ਦੇ ਵਿੱਚ ਜਾਣੀਆਂ ਚਾਹੀਦੀਆਂ, ਦੁਨੀਆ ਦੇ ਕੋਨੇ-ਕੋਨੇ ਤੱਕ ਜਾਣੀਆਂ ਚਾਹੀਦੀਆਂ, ਲੋਕਾਂ ਨੂੰ ਪਤਾ ਚੱਲਣਾ ਚਾਹੀਦਾ ਹੈ। ਅਤੇ ਇਹ ਸਾਡੀ ਹਮੇਸ਼ਾ ਹੀ ਕੋਸ਼ਿਸ਼ ਰਹੀ ਹੈ ਕਿ ਵਰਲਡ ਵਾਈਡ ਅਸੀਂ ਆਪਣੀ ਆਵਾਜ਼ ਪਹੁੰਚਾ ਪਹੁੰਚਾ ਸਕੀਏ। ਸੋ ਅੱਜ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਥੇ ਦਫ਼ਤਰ ਦੇ ਵਿੱਚ ਸਾਡੇ ਕੋਲ ਪੱਚੀ ਬੱਚੇ ਜਿਹੜੇ ਕਿ ਸਟੱਡੀ ਕਰ ਰਹੇ, ਰਿਲੀਜੀਅਸ ਸਟੱਡੀ ਕਰ ਰਹੇ ਆ, ਬੈਲਜੀਅਮ ਤੋਂ ਵਿਸ਼ੇਸ਼ ਤੌਰ ਦੇ ਉੱਤੇ ਪਹੁੰਚੇ ਆ। ਸੋ ਅਸੀਂ ਇਹਨਾਂ ਨੂੰ ਜੀ ਆਇਆਂ ਕਹਿੰਦੇ ਹਾਂ ਔਰ ਨਾਲ ਹੀ ਅੱਜ ਇਹਨਾਂ ਦੇ ਕੋਲ ਇਹਨਾਂ ਨੂੰ ਕੀ ਜਾਣਕਾਰੀ ਆ ਸਿੱਖ ਧਰਮ ਦੇ ਬਾਰੇ, ਸਿੱਖ ਰਿਲੀਜਨ ਦੇ ਬਾਰੇ, ਉਸ ਦੇ ਨਾਲ ਵੀ ਇਹਨਾਂ ਦੇ ਨਾਲ ਸਾਡੇ ਵੱਲੋਂ ਗੱਲਬਾਤ ਹੋਏਗੀ ਔਰ ਇਹ ਐਕਸਚੇਂਜ ਹੋਏਗਾ ਕਿ ਅਸੀਂ ਦਿੱਲੀ ਕਮੇਟੀ ਵੱਲੋਂ ਜੋ ਐਫਰਟਸ ਕਰ ਰਹੇ ਹਾਂ, ਜੋ ਮਨੁੱਖਤਾ ਦੇ ਲਈ, ਮਾਨਵਤਾ ਦੇ ਲਈ, ਸਰਬ ਸਾਂਝੀਵਾਲਤਾ ਦੇ ਲਈ ਜੋ ਐਫਰਟਸ ਕੀਤੀਆਂ ਜਾ ਰਹੀਆਂ ਹੈ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਉਹਨਾਂ ਦੀ ਵੀ ਸਾਂਝ ਪਾਈ ਜਾਏਗੀ। ਸੋ ਜਿੱਥੇ ਅਸੀਂ ਇਹਨਾਂ ਨੂੰ ਜੀ ਆਇਆਂ ਕਹਿੰਦੇ ਹਾਂ, ਉੱਥੇ ਇਹਨਾਂ ਦਾ ਧੰਨਵਾਦ ਵੀ ਕਰਦੇ ਹਾਂ ਕਿ ਇਹਨਾਂ ਨੇ ਇੰਨਾ ਇੰਟਰਸਟ ਜਿਹੜਾ ਗੁਰੂ ਨਾਨਕ ਦੇ ਇਸ ਸਿੱਖ ਧਰਮ ਦੇ ਵਿੱਚ ਜਿਹੜਾ ਲਿਆ ਹੈ। ਸੋ ਇਹਨਾਂ ਦਾ ਮੈਂ ਧੰਨਵਾਦ ਕਰਦਾ, ਨਾਲ ਹੀ ਧੰਨਵਾਦ ਕਰਦਾ ਮੈਂ ਡਾਕਟਰ ਗੁਰਦੀਪ ਕੌਰ ਦਾ, ਪ੍ਰੋਫੈਸਰ ਗੁਰਦੀਪ ਕੌਰ, ਜਿਨ੍ਹਾਂ ਨੇ ਨਾਲ ਕੋਆਰਡੀਨੇਟ ਕੀਤਾ ਹੈ ਸਾਰਾ ਬੱਚਿਆਂ ਨੂੰ। ਸੋ ਹੁਣ ਅਸੀਂ ਅੱਗੇ ਇਹਨਾਂ ਦੇ ਨਾਲ ਜਿਹੜਾ ਵਿਚਾਰ ਵਟਾਂਦਰਾ ਕਰਾਂਗੇ।
My name is Bert Broeckaert. I'm a professor of world religions at our university, K U Leuven in Belgium. Um, I teach world religions, and as part of this course, I take my students to India since two thousand and two. Since two thousand seven, we are visiting the northern part, uh, of India. Uh, and since two thousand seven, we have been extremely lucky, uh, to enjoy the kind hospitality of the Sikh community in Delhi, uh, the kind hospitality also of the Gurdwara Management Committee. And so we are very pleased and very honored that once again, uh, we can be here, uh, this year. Um, after the tour in India, I also, I always ask our students what they remember of the tour and what were the highlights of the tour. And each and every year, the students are saying that the hospitality, the experience in the Sikh Gurdwara is really heartwarming and really a, a memory they will take with them the rest of their lives. So I'm very, very grateful, uh, to the President and the General Secretary, to respected Harmeet Singh Kalka and Jagdeep Singh Kahlon, for the hospitality once again we are experiencing of the Sikh community here in Delhi. Many, many thanks.
Thank you.
K U Leuven University Belgium the ਉਹ ਇੱਥੇ ਆਪਣੇ ਸਟੂਡੈਂਟਸ ਨੂੰ ਲੈ ਕੇ ਆਏ ਨੇ ਔਰ ਇਸ ਗੱਲ ਦੀ ਅਥਾਹ ਖੁਸ਼ੀ ਹੈ ਕਿ ਇਹ ਉਹ ਬੱਚੇ, ਤਕਰੀਬਨ ਪੱਚੀ ਬੱਚਿਆਂ ਦਾ ਗਰੁੱਪ ਹਿੰਦੁਸਤਾਨ ਦੇ ਵਿੱਚ ਇੱਥੇ ਆਇਆ ਹੈ, ਗੁਰੂ ਘਰ ਦੇ ਵਿੱਚ ਜਿੱਥੇ ਨਤਮਸਤਕ ਹੋਏ ਨੇ, ਔਰ ਇਹਨਾਂ ਨੇ ਜਿਹੜਾ ਆਪਣਾ ਸਬਜੈਕਟ ਜਿਹੜਾ ਰੱਖਿਆ ਗੁਰਮੁਖੀ ਔਰ ਜਿਹੜਾ ਗੁਰੂ ਗ੍ਰੰਥ ਸਾਹਿਬ ਦੇ ਉੱਤੇ ਇਹ ਪੜ੍ਹਾਈ ਕਰਨ ਇੱਥੇ ਪਹੁੰਚੇ ਹੈ। ਮੈਂ ਸਮਝਦਾ ਕਿ ਗੁਰੂ ਨਾਨਕ ਸਾਹਿਬ ਦਾ ਵਰਸਾਇਆ ਇਹ ਸਿੱਖ ਪੰਥ, ਜਿਨੇ ਦੁਨੀਆ ਦੇ ਵਿੱਚ ਮੱਲਾਂ ਮਾਰੀਆਂ, ਦੁਨੀਆ ਦੇ ਵਿੱਚ ਆਪਣਾ ਪ੍ਰਚਾਰ ਪ੍ਰਸਾਰ ਕੀਤਾ, ਔਰ ਜਿਸ ਤਰੀਕੇ ਦੇ ਨਾਲ ਸਾਡੇ ਬਾਹਰ ਬੈਠੇ ਲੋਕ ਗੁਰੂ ਘਰਾਂ ਦੇ ਨਾਲ ਜੁੜੇ ਹੈ, ਗੁਰਸਿੱਖੀ ਨੂੰ ਸਾਂਭ ਕੇ ਬੈਠੇ ਹੈ, ਔਰ ਉਹਦੇ ਪ੍ਰਚਾਰ ਪ੍ਰਸਾਰ ਦੇ ਕਾਰਨ ਹੀ ਇਹੋ ਜਿਹੀਆਂ ਜਿਹੜੀਆਂ ਕੰਟਰੀਜ਼ ਨੇ ਉਹਨਾਂ ਦੀ ਜਿਹੜੀ ਭਾਵਨਾ ਹੈ, ਉਹਨਾਂ ਦਾ ਜਿਹੜਾ ਸਤਿਕਾਰ ਹੈ, ਉਹ ਗੁਰੂ ਪ੍ਰਤੀ ਵੱਧਦਾ ਜਾਂਦਾ। ਔਰ ਅੱਜ ਇਹ ਬੜੇ ਖੁਸ਼ੀ ਇਸ ਗੱਲ ਦੀ ਮਹਿਸੂਸ ਹੋ ਰਹੀ ਹੈ ਕਿ ਸਿੱਖ ਸਟੱਡੀਜ਼ ਨੂੰ ਕਰਨ ਵਾਸਤੇ ਇੱਥੇ ਉਚੇਚੇ ਤੌਰ ਤੇ ਪਹੁੰਚੇ, ਜਿੱਥੇ ਸਿੱਖ ਸਟੱਡੀਜ਼ ਦੇ ਵਿੱਚ ਗੁਰਮਤਿ ਦੀਆਂ ਗੱਲਾਂ ਹੋਣੀਆਂ, ਗੁਰੂ ਇਤਿਹਾਸ ਦੀ ਗੱਲਾਂ ਹੋਣੀਆਂ, ਔਰ ਇਹੋ ਜਿਹੇ ਬੱਚਿਆਂ ਨੇ ਜਿਸ ਵਕਤ ਅੱਗੇ ਜਾ ਕੇ ਆਪਣੀ ਕੰਟਰੀ ਦੇ ਵਿੱਚ, ਆਪਣੇ ਲੋਕਾਂ ਦੇ ਵਿੱਚ ਜਦ ਇਤਿਹਾਸ ਦੀ ਗੱਲਾਂ ਕਰਨੀ ਹੈ, ਸਾਡੇ ਸਿੱਖ ਪੰਥ ਦੀ ਗੱਲ ਕਰਨੀ ਹੈ, ਤਾਂ ਇਹਦਾ ਹੋਰ ਵੱਡਾ ਇੱਕ ਫੈਲਾਵ ਵੀ ਹੋਣਾ ਔਰ ਆਪਣੇ ਪਰਿਵਾਰਾਂ ਦੇ ਵਿੱਚੋਂ ਨਿਕਲ ਕੇ ਗੱਲ ਹੋਰ ਜਿਹੜੀ ਹੈ ਉਹ ਅੱਗੇ ਵਧੇਗੀ। ਸੋ ਮੈਨੂੰ ਬੜੀ ਖੁਸ਼ੀ ਹੈ ਕਿ ਅੱਜ ਅਸੀਂ ਇੱਥੇ ਇਹਨਾਂ ਨੂੰ ਸਾਰੇ ਬੱਚਿਆਂ ਨੂੰ ਹੌਸਲਾ ਅਫਜ਼ਾਈ ਦੇਣ ਵਾਸਤੇ, ਇਹਨਾਂ ਦਾ ਜਿਹੜਾ ਸਤਿਕਾਰ ਕਰਨ ਵਾਸਤੇ ਆਏ ਹਾਂ ਕਿ ਤੁਸੀਂ ਸਿੱਖ ਪੰਥ ਦੇ ਉੱਤੇ ਵਿਸ਼ਵਾਸ ਰੱਖਦੇ ਹੋ, ਜਿਹੜੀ ਪੜ੍ਹਾਈ ਕਰਨ ਜਾ ਰਹੇ ਹੋ, ਤੁਹਾਨੂੰ ਮਹਾਰਾਜ ਚੜ੍ਹਦੀ ਕਲਾ ਦੇ ਵਿੱਚ ਰੱਖਣ ਔਰ ਇਸ ਪੜ੍ਹਾਈ ਦੇ ਨਾਲ ਨਾਲ ਤੁਸੀਂ ਇਸ ਪੰਥ ਦਾ, ਸਿੱਖੀ ਦਾ ਪ੍ਰਸਾਰ ਕਰਨ ਵਾਸਤੇ ਵੀ ਆਪਣਾ ਯੋਗਦਾਨ ਪਾਓ, ਕਿਉਂਕਿ ਦੁਨੀਆ ਭਰ ਦੇ ਵਿੱਚ ਤੁਸੀਂ ਦੇਖਿਆ ਕਿ ਅਸੀਂ ਕੈਲੀਫੋਰਨੀਆ ਚਲੇ ਜਾਈਏ, ਯੂ ਐਸ ਦੀਆਂ ਕਈ ਕੰਟਰੀਜ਼ ਦੇ ਵਿੱਚ ਇਹੋ ਜਿਹੀਆਂ ਜਿਹੜੀਆਂ ਸਟੇਟਸ ਨੇ, ਉੱਥੇ ਲੋਕ ਜਿਹੜੇ ਨੇ ਆਪਣੇ ਰਿਲੀਜਨ ਨੂੰ ਛੱਡ ਕੇ ਸਿੱਖੀ ਵੱਲ ਚੱਲੇ ਨੇ, ਸਿੱਖੀ ਦਾ ਪ੍ਰਚਾਰ ਪ੍ਰਸਾਰ ਕਰਦੇ। ਔਰ ਇਹ ਜਿਹੜੀਆਂ ਸਾਡੀ ਜਿਸ ਤਰ੍ਹਾਂ ਸੰਸਥਾ ਸੀ ਮੀਰੀ ਪੀਰੀ ਸੰਸਥਾ, ਉਹਨਾਂ ਨੇ ਵੀ ਬੜੀਆਂ ਅਕੈਡਮੀਆਂ ਬਣਾਈਆਂ ਪੂਰੇ ਵਰਲਡ ਵਾਈਡ, ਔਰ ਅੱਜ ਸਾਨੂੰ ਇਹ ਖੁਸ਼ੀ ਹੈ ਕਿ ਲੋਕ ਆਪਣੇ ਆਪ ਸਿੱਖ ਪੰਥ ਤੋਂ ਪ੍ਰੇਰਿਤ ਹੋ ਕੇ ਉਹਦੀਆਂ ਸਟੱਡੀਜ਼ ਕਰਨ ਆਏ ਆ। ਸੋ ਮੈਂ ਇਹਨਾਂ ਦੇ ਪ੍ਰੋਫੈਸਰ ਬੈਰੇਟ ਬਰੋਕਰਾਟ ਜੀ ਦਾ ਵੀ ਜੀ ਆਇਆਂ ਕਹਿੰਦਾ, ਧੰਨਵਾਦ ਕਰਦਾ।
ਤੇ ਹੁਣ ਵੇਲਾ ਹੋ ਗਿਆ ਹੈ ਇੱਕ ਬ੍ਰੇਕ ਦਾ, ਜਲਦ ਹਾਜ਼ਰ ਹੁੰਨੇ ਹਾਂ ਛੋਟੀ ਜੀ ਬ੍ਰੇਕ ਤੋਂ ਬਾਅਦ। ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਸਾਬਕਾ ਜਥੇਦਾਰ ਭਾਈ ਗੁਰਦੇਵ ਸਿੰਘ ਜੀ ਕੌਂਕੇ ਦੀ ਸ਼ਹਾਦਤ ਨੂੰ ਸਮਰਪਿਤ ਸ਼ਹੀਦੀ ਸਮਾਗਮ ਗੁਰਦੁਆਰਾ ਨਾਡਾ ਸਾਹਿਬ ਪੰਚਕੂਲੇ ਵਿਖੇ ਕਰਵਾਇਆ ਗਿਆ, ਜਿੱਥੇ ਦਿੱਲੀ ਕਮੇਟੀ ਪ੍ਰਧਾਨ ਹਰਮੀਤ ਸਿੰਘ ਕਾਲਕਾ ਵੀ ਹਾਜ਼ਰ ਰਹੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਰਨ ਮਨਸਾ ਸੂਰਿਆ ਹੱਕ ਹੈ ਜੋ ਹੋਏ ਮਰਨ ਪਰਵਾਨ। ਅੱਜ ਅਸੀਂ ਸਾਰੇ ਸਾਡੇ ਬਹੁਤ ਹੀ ਸਤਿਕਾਰਯੋਗ ਸ਼ਹੀਦ ਜਥੇਦਾਰ ਭਾਈ ਗੁਰਦੇਵ ਸਿੰਘ ਜੀ ਕੌਂਕੇ ਹੋਣਾ ਦੀ ਬਰਸੀ ਦੇ ਮੌਕੇ ਤੇ ਇਕੱਠੇ ਹੋਏ ਹਾਂ। ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਾਂਗਾ ਜਥੇਦਾਰ ਬਾਬਾ ਬਲਜੀਤ ਸਿੰਘ ਜੀ ਦਾਦੂਵਾਲ ਜੀ ਦਾ, ਸਮੁੱਚੀ ਹਰਿਆਣਾ ਕਮੇਟੀ ਦਾ, ਉਹਨਾਂ ਦੇ ਸਾਥੀਆਂ ਦਾ, ਜਿਹੜਾ ਪਰਸੋਂ ਰੋਜ਼ ਤੋਂ ਇੱਥੇ ਸ਼੍ਰੀ ਅਖੰਡ ਪਾਠ ਸਾਹਿਬ ਜੀ ਦੇ ਪਾਠ ਆਰੰਭ ਕਰਾ ਕੇ ਅੱਜ ਉਹਦੀ ਸੰਪੂਰਨਤਾ ਹੋਈ ਹੈ ਔਰ ਉਸ ਤੋਂ ਬਾਅਦ ਜਿਹੜਾ ਇੱਥੇ ਦੀਵਾਨ ਸਜਾਇਆ ਗਿਆ ਔਰ ਉਸ ਦੀਵਾਨ ਤੋਂ ਬਾਅਦ ਇਹ ਜਿਹੜੀ ਪੰਥਕ ਵਿਚਾਰਾ ਹੋ ਰਹੀ ਹੈ। ਅੱਜ ਸਮੇਂ ਦੀ ਸਭ ਤੋਂ ਵੱਡੀ ਲੋੜ ਸੀ ਕਿ ਅਸੀਂ ਇਕੱਤੀ ਸਾਲਾਂ ਤੋਂ ਭੁੱਲੇ ਬੈਠੇ ਜਥੇਦਾਰ ਕੌਂਕੇ ਸਾਹਿਬ ਦੀ ਬਰਸੀ ਦੇ ਮੌਕੇ ਤੇ ਇਕੱਠੇ ਹੋ ਕੇ ਪੰਥ ਦੀਆਂ ਗੱਲਾਂ ਕਰੀਏ, ਪੰਥਕ ਵਿਚਾਰਾਂ ਕਰ ਸਕੀਏ ਔਰ ਜੋ ਮੌਜੂਦਾ ਹਾਲਾਤ ਅੱਜ ਪੰਥ ਦੇ ਵਿੱਚ ਵਾਪਰ ਰਿਹਾ ਉਹਦੇ ਬਾਰੇ ਕਿਸੇ ਨਾ ਕਿਸੇ ਨਿਸ਼ਕਰਸ਼ ਤੇ ਪਹੁੰਚ ਸਕੀਏ। ਵਧਾਈ ਦਿੰਦਾ ਅੱਜ ਦੇ ਮੌਕੇ ਦੇ ਉੱਤੇ ਸਰਦਾਰ ਹਰੀ ਸਿੰਘ ਜੀ ਨੂੰ, ਜਿਹੜੇ ਕੌਂਕੇ ਸਾਹਿਬ ਦੇ ਫਰਜ਼ੰਦ ਨੇ, ਇਹਨਾਂ ਦੇ ਪਰਿਵਾਰ ਨੂੰ ਕਿ ਜਿਹੜਾ ਅੱਜ ਪੰਥ ਨੇ ਇਹਨਾਂ ਦੀ ਬਾਂਹ ਫੜੀ ਹੈ ਔਰ ਇਹ ਵੀ ਪੰਥ ਦੇ ਨਾਲ ਖਲੋਤੇ ਨੇ, ਕਿਉਂਕਿ ਇਹ ਸਾਂਝੇ ਨੇ ਸਾਰਿਆਂ ਦੇ। ਔਰ ਅੱਜ ਦੇ ਇਸ ਮੌਕੇ ਤੇ ਜਦ ਇਹਨਾਂ ਨੇ ਪਹੁੰਚੇ ਨੇ, ਵਾਕਈ ਦਿਲ ਨੂੰ ਇਸ ਗੱਲ ਦੀ ਤਸੱਲੀ ਹੋਈ ਹੈ ਕਿ ਜਿਹੜੀ ਗੱਲ ਹੁਣੇ ਪੰਜੋਲੀ ਸਾਹਿਬ ਨੇ ਕੀਤੀ ਸੀ ਕਿ ਸਾਰਿਆਂ ਨੂੰ ਇਕੱਠਾ ਹੋਣ ਦੀ ਲੋੜ ਹੈ। ਅੱਜ ਤੁਸੀਂ ਦੇਖ ਸਕਦੇ ਹੋ ਕਿ ਅੱਜ ਸਮੁੱਚਾ ਪੰਥ ਇੱਥੇ ਇਕੱਠਾ ਹੋਇਆ ਔਰ ਇਸ ਪੰਥ ਨੇ ਜਿਹੜੀ ਆਵਾਜ਼ ਚੁੱਕੀ ਹੈ ਉਹਦਾ ਇਹ ਸਿਲਾ ਹੈ ਕਿ ਜਿਹੜੀਆਂ ਰਾਜਨੀਤਿਕ ਪਾਰਟੀਆਂ ਨੇ ਅੱਜ ਉਹਨਾਂ ਦੀ ਇੱਕ ਨਹੀਂ ਚੱਲੀ। ਮੈਂ ਧੰਨਵਾਦ ਕਰਾਂਗਾ ਹਰਿਆਣਾ ਕਮੇਟੀ ਦਾ, ਜਿਹੜਾ ਅੱਜ ਇੱਥੇ ਪ੍ਰੋਗਰਾਮ ਰੱਖਿਆ ਔਰ ਜਥੇਦਾਰ ਸਾਹਿਬ ਨੂੰ ਪੰਥ ਵੱਲੋਂ ਜਿਹੜਾ ਸਨਮਾਨ ਕਰਨ ਦੀ ਗੱਲ ਚੱਲ ਰਹੀ ਹੈ।
ਆਪਣੀ ਸਜ਼ਾਵਾਂ ਪੂਰੀਆਂ ਕਰ ਚੁੱਕੇ ਬੰਦੀ ਸਿੰਘਾਂ ਦੀ ਰਿਹਾਈ ਲਈ ਕੋਸ਼ਿਸ਼ਾਂ ਲਗਾਤਾਰ ਜਾਰੀ ਹਨ। ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਬਣਾਈ ਗਈ ਪੰਜ ਮੈਂਬਰੀ ਕਮੇਟੀ ਦੀ ਇਕੱਤਰਤਾ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਕੀਤੀ ਗਈ, ਜਿੱਥੇ ਦਿੱਲੀ ਕਮੇਟੀ ਪ੍ਰਧਾਨ ਹਰਮੀਤ ਸਿੰਘ ਕਾਲਕਾ ਵੀ ਹਾਜ਼ਰ ਰਹੇ।
ਹੁਣੇ ਸਾਰੀ ਮੀਟਿੰਗ ਦਾ ਬਾਰੇ ਤੁਹਾਨੂੰ ਧਾਮੀ ਸਾਹਿਬ ਨੇ ਦੱਸਿਆ ਕਿ ਜਿਹੜੀ ਵੀ ਆ ਡਿਵੈਲਪਮੈਂਟ ਪਿਛਲੇ ਸਮੇਂ ਦੇ ਵਿੱਚ ਹੋਈਆਂ ਨੇ, ਉਹ ਪ੍ਰਧਾਨ ਮੰਤਰੀ ਸਾਹਿਬ ਦੇ ਜਿਹੜੀ ਚਿੱਠੀ ਆਈ ਹੈ ਵਾਪਸੀ ਰਿਪਲਾਈ ਦੀ ਕਿ ਗ੍ਰਹਿ ਮੰਤਰਾਲੇ ਨਾਲ ਗੱਲ ਕੀਤੀ ਜਾਏ ਔਰ ਗ੍ਰਹਿ ਮੰਤਰੀ ਸਾਹਿਬ ਦੀ ਜਿਹੜੀ ਸਿਸਟਰ ਦੀ ਡੈਥ ਹੋਣ ਤੇ ਕਰਕੇ ਸਮੇਂ ਦੀ ਹੋਈ ਹੈ, ਸਾਰੀਆਂ ਚੀਜ਼ਾਂ ਦੇ ਪਹਿਲੂ ਦੇਖੇ ਗਏ ਨੇ ਔਰ ਸਿੰਘ ਸਾਹਿਬ ਵੱਲੋਂ ਜਿਹੜੀ ਸਤਾਈ ਤਰੀਕ ਦੀ ਡੇਟ ਮੁਕੱਰਰ ਕੀਤੀ ਸੀ, ਉਸ ਤੋਂ ਪਹਿਲਾਂ ਪਹਿਲਾਂ ਇਹ ਮੀਟਿੰਗ ਹੋਣੀ ਜ਼ਰੂਰੀ ਸੀ। ਤੋ ਮੈਂ ਲੱਗਦਾ ਕਿ ਸਾਰੀ ਤਕਰੀਬਨ ਸਾਰੀਆਂ ਗੱਲਾਂ ਧਾਮੀ ਸਾਹਿਬ ਨੇ ਤੁਹਾਡੇ ਸਾਹਮਣੇ ਗੱਲ ਕਰਤੀਆਂ ਨੇ ਔਰ ਜਿਹੜੇ ਲਾਈਨ ਦੇ ਉੱਤੇ ਕਮੇਟੀ ਚੱਲੀ ਹੈ ਸੰਵਾਦ ਦੇ, ਡਾਇਲੋਗ ਦੇ, ਮੈਨੂੰ ਲੱਗਦਾ ਕਿ ਸਰਕਾਰਾਂ ਨੂੰ ਵੀ ਇਸ ਗੱਲ ਦੀ ਅਹਿਮੀਅਤ ਸਮਝਣੀ ਚਾਹੀਦੀ ਹੈ ਕਿ ਹਮੇਸ਼ਾ ਜਿਹੜੀ ਕੌਮ ਐਗਰੈਸਿਵਲੀ ਜਾ ਕੇ ਕੰਮ ਕਰਦੀ ਸੀ, ਉਹ ਨਾ ਕਰਦੇ ਹੋਏ ਅੱਜ ਸੂਝ-ਬੂਝ ਨਾਲ ਟੇਬਲਾਂ ਤੇ ਬੈਠ ਕੇ ਕੰਮ ਕਰਨਾ ਚਾਹ ਰਹੀ ਹੈ।
ਮਤਲਬ ਇਸ ਪੋਜ਼ਿਟਿਵਿਟੀ ਦੇ ਚੰਗੇ ਨਤੀਜੇ ਆਉਣ ਦੀ
ਸੋ ਬਿਲਕੁਲ ਪੋਜ਼ਿਟਿਵ ਦੇ ਆਣਗੇ ਨਤੀਜੇ, ਔਰ ਨਤੀਜਿਆਂ ਕਰਕੇ ਹੀ ਇਹ ਜਿਹੜੀਆਂ ਪੋਜ਼ਿਟਿਵਨੈਸ ਨਜ਼ਰ ਆ ਰਹੀ ਹੈ, ਉਹਦੇ ਕਰਕੇ ਹੀ ਅਸੀਂ ਵੀ ਸਮਾਂ ਲੈ ਰਹੇ ਹਾਂ ਕਿ ਅੱਗੇ ਦੀ ਰਣਨੀਤੀ ਕੋਈ ਵੀ ਤੈਅ ਕਰਨ ਤੋਂ ਪਹਿਲਾਂ ਅਸੀਂ ਉਹਨਾਂ ਨਾਲ ਇੱਕ ਵਾਰ ਬੈਠ ਕੇ ਉਹ ਆਪਣੀ ਗੱਲ ਰੱਖ ਸਕੀਏ। ਔਰ ਜਿਹੜੀ ਗੱਲਾਂ ਹੈਗੀਆਂ ਨੇ, ਜਿਹੜੇ ਤੀਹ ਤੀਹ ਸਾਲ ਤੋਂ ਜਿਹੜੀਆਂ ਜੇਲ੍ਹਾਂ ਕੱਟ ਚੁੱਕੇ ਨੇ, ਜਿਹੜੇ ਇਨਸਾਫ ਦੀ ਗੱਲਾਂ ਨੇ, ਮੇਰੇ ਖਿਆਲ ਸਾਰੀਆਂ ਗੱਲਾਂ ਸਰਕਾਰਾਂ ਨੂੰ ਪਤਾ ਹੁੰਦੀਆਂ, ਮਗਰ ਆਪਣੀ ਟੇਬਲ ਤੇ ਗੱਲ ਰੱਖਣੀ ਬਹੁਤ ਜ਼ਰੂਰੀ ਹੈ।
ਪਰ ਕਾਕਾ ਸਾਹਿਬ, ਜਿਸ ਤਰ੍ਹਾਂ ਦਾ ਲੋਕ ਸਭਾ 'ਚ ਅ, ਬਿਆਨ ਸੀਗਾ ਗ੍ਰਹਿ ਮੰਤਰੀ ਸਾਹਿਬ ਦਾ, ਲੱਗਦਾ ਉਸ ਤੋਂ ਬਾਅਦ ਕਿ ਪੋਜ਼ਿਟਿਵ?
ਦੇਖੋ, ਮੈਂ ਪਹਿਲੇ ਵੀ ਗੱਲ ਕੀਤੀ ਕਿ ਜਿਹੜਾ ਗ੍ਰਹਿ ਮੰਤਰੀ ਸਾਹਿਬ ਦਾ ਬਿਆਨ ਸੀ, ਉਹ ਕਿਸੇ ਗੱਲ ਦੇ ਐਕਸ਼ਨ ਦਾ ਰਿਐਕਸ਼ਨ ਹੋ ਸਕਦਾ, ਮਗਰ ਉਹਨਾਂ ਦਾ ਪਾਰਟੀ ਦਾ ਪਾਲਿਸੀ ਜਾਂ ਉਹਨਾਂ ਦੀ ਸਰਕਾਰ ਦੀ ਇਹ ਪਾਲਿਸੀ ਨਹੀਂ ਹੋ ਸਕਦੀ ਕਿ ਇੰਨੀ ਬਲੰਟਲੀ ਕਿਸੇ ਨੂੰ ਕਿਸੇ ਚੀਜ਼ ਦੇ ਉੱਤੇ ਮਨਾ ਕਰਤਾ ਜਾਏ, ਕਿਉਂਕਿ ਜਿਹੜੇ ਵੀ ਬੰਦੇ ਨੇ ਉੱਤੇ ਸਵਾਲ ਪੁੱਛਿਆ, ਮੈਂ ਕਿਸੇ ਪਰਸਨਲ ਦੇ ਉੱਤੇ ਨਹੀਂ ਜਾਂਦਾ, ਮਗਰ ਇਹ ਕੌਮ ਦਾ ਮਸਲਾ ਹੈ ਤੇ ਜਵਾਬ ਗ੍ਰਹਿ ਮੰਤਰੀ ਸਾਹਿਬ ਇਸ ਤਰ੍ਹਾਂ ਦੇ ਨਹੀਂ ਸਕਦੇ ਸੀ। ਉਹ ਕਿਸੇ ਗੱਲ ਦਾ ਐਕਸ਼ਨ ਦਾ ਰਿਐਕਸ਼ਨ ਜ਼ਰੂਰ ਹੋ ਸਕਦਾ। ਸੋ ਇਹ ਗੱਲ ਤਦ ਹੀ ਬੈਠ ਕੇ ਪਤਾ ਚੱਲੇਗੀ ਜਦ ਉਹਨਾਂ ਦੇ ਰੂਬਰੂ ਆਮਨੇ ਸਾਹਮਣੇ ਅਸੀਂ ਬੈਠਾਂਗੇ। ਸੋ ਉਹਨਾਂ ਦੇ ਜਿਹੜਾ ਜੈਸਟਰ ਹੈ, ਉਹਨਾਂ ਦਾ ਬਿਹੇਵੀਅਰ ਹੋਏਗਾ, ਜਿਹੜਾ ਜੋ ਉਹਨਾਂ ਦੀ ਬਾਡੀ ਲਾਈਨ ਹੋਏਗੀ, ਉੱਥੋਂ ਸਾਰੀ ਗੱਲ ਸਮਝ ਆ ਜਾਏਗੀ ਕਿ ਕਿਸ ਤਰੀਕੇ ਦੇ ਨਾਲ ਉਹ ਸੋਚਦੇ ਨੇ। ਔਰ ਮੈਂ ਜਿੱਥੇ ਤੱਕ ਇਸ ਸਰਕਾਰ ਨੂੰ ਪਿਛਲੇ ਅਸੀਂ ਨੌ, ਸਾਢੇ ਨੌ, ਪੌਣੇ ਦਸ ਸਾਲਾਂ 'ਚ ਦੇਖਿਆ ਕਿ ਸਿੱਖਾਂ ਦੇ ਹਰ ਮਾਮਲਿਆਂ ਦੇ ਉੱਤੇ ਉਹਨਾਂ ਨੇ ਸਾਡੀਆਂ ਗੱਲਾਂ ਸੁਣੀਆਂ ਵੀ ਨੇ ਔਰ ਕੀਤੀਆਂ ਵੀ ਨੇ, ਔਰ ਲੱਗਦਾ ਕਿ ਅੱਗੇ ਵੀ ਪੂਰੀ ਪੋਜ਼ਿਟਿਵਨੈਸ ਨਾਲ ਇਹਦੇ ਵੀ ਹੱਲ ਨਿਕਲੇ ਜਾਣਗੇ। ਸਾਰੇ ਬੰਦੀ ਸਿੰਘਾਂ ਦੇ ਭਰਾਵਾਂ ਨੂੰ ਮੈਂ ਇੱਕੋ ਅਪੀਲ ਕਰਾਂਗਾ, ਉਹਨਾਂ ਦੇ ਪਰਿਵਾਰਾਂ ਨੂੰ ਅਪੀਲ ਕਰਾਂਗਾ ਕਿ ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਬਣਾਈ ਗਈ ਇੱਕ ਕਮੇਟੀ ਹੈ, ਉਸ ਤੇ ਭਰੋਸਾ ਰੱਖਣ। ਅਸੀਂ ਬਿਲਕੁਲ ਆਪਣੀ ਇਮਾਨਦਾਰੀ ਨਾਲ, ਆਪਣੀ ਸੂਝ-ਬੂਝ ਨਾਲ ਔਰ ਪੰਥ ਦੇ ਹਿੱਤਾਂ ਲਈ ਕਾਰਜ ਕਰਦੇ ਹੋਏ ਜਲਦੀ ਇਹਦਾ ਫੈਸਲਾ ਕਰਾਵਾਂਗੇ।
ਤੇ ਇਹ ਸਨ ਇਸ ਹਫਤੇ ਦੀਆਂ ਗੂੰਜਾਂ ਸਿੱਖ ਵਿਰਸੇ ਦੀਆਂ। ਅਗਲੇ ਹਫਤੇ ਹੋਰ ਨਵੀਂ ਖਬਰਾਂ ਤੇ ਜਾਣਕਾਰੀਆਂ ਦੇ ਨਾਲ ਹਾਜ਼ਰ ਹੋਵਾਂਗੇ। ਦਵੋ ਇਜਾਜ਼ਤ, ਸਤਿ ਸ਼੍ਰੀ ਅਕਾਲ।